ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 7 ਜੂਨ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 7 ਜੂਨ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ। ਵੀਰੋ, ਆਪਾਂ ਗੱਲ ਕਰਦੇ ਹਾਂ 8 ਕੁ ਵਜੇ ਤੋਂ ਬਾਅਦ ਤਕਰੀਬਨ ਸਵੇਰ ਤੱਕ ਦੇ ਮੌਸਮ ਦੀ ਕਿ ਇਹਨਾਂ ਘੰਟਿਆਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ 'ਚ ਕੀ ਕੀ ਹਲਚਲ ਹੋਵੇਗੀ। ਕਿਸਾਨ ਵੀਰੋ, ਇੱਕ ਪੱਛਮੀ ਪਾਸਿਓਂ ਸਿਸਟਮ ਹੈ ਜੋ ਪੰਜਾਬ ਦੇ ਵਿੱਚ ਇੰਟਰ ਹੋ ਰਿਹਾ ਹੈ। ਇਹ ਤਕਰੀਬਨ 7 ਕੁ ਵਜੇ ਤੋਂ ਬਾਅਦ ਪੰਜਾਬ ਦੇ ਹਲਕੀ ਫੁਲਕੀ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਪੱਛਮੀ ਸਰਹੱਦੀ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਪ੍ਰਭਾਵ ਵੀਰੋ ਹੌਲੀ ਹੌਲੀ ਅੱਗੇ ਪੰਜਾਬ ਦੇ ਵੱਲ ਨੂੰ ਵੱਧਦਾ ਹੋਇਆ, ਜਿਵੇਂ ਕਿ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀਰੇ ਇਹਦਾ ਪ੍ਰਭਾਵ ਆਪਾਂ ਨੂੰ ਪਹਿਲਾਂ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਅੱਗੇ ਲਗਾਤਾਰ ਵੀਰੋ ਹੌਲੀ ਹੌਲੀ ਸਿਸਟਮ ਆਪਣਾ ਦਾਇਰਾ ਵਧਾਉਂਦਾ ਹੋਇਆ ਅੱਗੇ ਮਾਝੇ ਦੁਆਬੇ ਦੇ ਖੇਤਰਾਂ ਨੂੰ ਕਵਰ ਕਰੇਗਾ ਤੇ ਵੀਰੋ ਮੱਧ ਪੰਜਾਬ ਤੱਕ ਦਾ ਏਰੀਆ ਹੈ ਜੋ ਮੋਗੇ, ਲੁਧਿਆਣਾ, ਬਰਨਾਲੇ ਤੱਕ ਦੇ ਭਾਗ ਵੀਰੋ, ਇਹਨਾਂ ਖੇਤਰਾਂ ਤੋਂ ਬਾਅਦ ਗੁਰਦਾਸਪੁਰ, ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਵਗੈਰਾ ਵੀਰੋ, ਇਹਨਾਂ ਖੇਤਰਾਂ ਦੇ ਵੱਲ ਨੂੰ ਇਹ ਸਿਸਟਮ ਹੌਲੀ ਹੌਲੀ ਅੱਗੇ ਅੱਗੇ ਵੱਧਦਾ ਜਾਵੇਗਾ, ਜੋ ਕਿ ਪੰਜਾਬ ਦੇ ਤਕਰੀਬਨ ਵੀਰੋ 60-70% ਖੇਤਰਾਂ ਨੂੰ ਕਵਰ ਕਰੇਗਾ। ਬਾਕੀ ਸਿਸਟਮ ਦਾ ਅਸਰ ਵੀਰੋ ਬੱਦਲਵਾਈ ਸਾਰੇ ਹੀ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲੇਗੀ ਰਾਤ ਦੇ ਸਮੇਂ। ਇਹ ਸਿਸਟਮ ਦੇ ਚੱਲਦਿਆਂ ਵੀਰੋ ਆਪਾਂ ਨੂੰ ਤੇਜ਼ ਹਨੇਰੀ, ਗਰਜ ਚਮਕ, ਇੱਕਾ ਦੁੱਕਾ ਥਾਵਾਂ 'ਤੇ ਤੇਜ਼ ਛਾਟੇਦਾਰ ਮੀਂਹ, ਕੁਝ ਥਾਵਾਂ ਲਈ ਵੀਰੋ ਮਾਝੇ ਦੁਆਬੇ ਦੇ ਖੇਤਰਾਂ ਦੇ ਵਿੱਚ, ਪੱਛਮੀ ਸਰਹੱਦੀ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਤੇਜ਼ ਰੂਪ ਦੇ ਵਿੱਚ ਵੀਰੋ ਦੇਖਣ ਨੂੰ ਮਿਲ ਸਕਦਾ। 10-15 ਮਿੰਟ ਦਾ ਸਪੈਲ ਚੰਗਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਬਾਅਦ ਵੀਰੋ ਹੌਲੀ ਹੌਲੀ ਸਿਸਟਮ ਦਾ ਅਸਰ ਜੋ ਕਿ ਰਾਜਸਥਾਨ, ਹਰਿਆਣੇ ਦੇ ਨਾਲ ਲੱਗਦੇ ਏਰੀਏ ਨੇ, ਬਠਿੰਡਾ, ਮਾਨਸਾ, ਬਰਨਾਲਾ, ਕੁਛ ਭਾਗ ਸੰਗਰੂਰ ਦੇ, ਇਹਨਾਂ ਖੇਤਰਾਂ ਦੇ ਵਿੱਚ ਵੀ ਵੀਰੋ ਇਸ ਸਿਸਟਮ ਦਾ ਅਸਰ ਆਪਾਂ ਨੂੰ ਅੱਧੀ ਕੁ ਰਾਤ ਤੋਂ ਦੇ ਸਮੇਂ ਤੋਂ ਬਾਅਦ ਤੋਂ ਦੇਖਣ ਨੂੰ ਮਿਲੇਗਾ। ਇਹਨਾਂ ਖੇਤਰਾਂ ਦੇ ਵਿੱਚ ਵੀ ਵੀਰੋ ਧੂੜ ਭਰੀ ਹਨੇਰੀ, ਤੇਜ਼ ਹਵਾ, ਗਰਜ ਚਮਕ ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਤੇ ਮੀਂਹ ਦੀਆਂ ਕਣੀਆਂ, ਛਿੱਟੇ ਵੀ ਪੈ ਸਕਦੇ ਨੇ। ਪਰ ਵੀਰੋ ਮਾਝੇ ਦੁਆਬੇ ਦੇ ਖੇਤਰਾਂ ਦੇ ਮੁਕਾਬਲੇ ਇੱਧਰ ਜੋ ਮੀਂਹ ਦਾ ਪ੍ਰਭਾਵ ਹੈ ਉਹ ਆਪਾਂ ਨੂੰ ਘੱਟ ਦੇਖਣ ਨੂੰ ਮਿਲੇਗਾ ਸਿਸਟਮ ਦਾ। ਪਰ ਵੀਰੋ ਮਾਝੇ ਦੁਆਬੇ ਦੇ ਖੇਤਰਾਂ ਵਿੱਚ ਤੇ ਪੱਛਮੀ ਸਰਹੱਦੀ ਖੇਤਰਾਂ ਦੇ ਵਿੱਚ ਸਿਸਟਮ ਦਾ ਅਸਰ ਆਪਾਂ ਨੂੰ ਜ਼ਿਆਦਾ ਰੂਪ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਵੀਰੋ ਇਹ ਸੀ ਰਾਤ ਦੇ ਮੌਸਮ ਦੀ ਜਾਣਕਾਰੀ ਉਸੇ ਸਮੇਂ ਨਾਲ, ਤਾਂ ਜੋ ਕਿ ਕਿਸਾਨ ਵੀਰ ਮੈਨੇਜ ਕਰ ਲੈਣ, ਕਿਉਂਕਿ ਵੀਰੋ ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਖਰਾਬ ਹੋ ਸਕਦਾ ਹੈ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ ਕਿ ਕੱਲ੍ਹ ਦਾ ਜੋ ਦਿਨ ਦਾ ਮੌਸਮ ਹੋਵੇਗਾ ਵੀਰੋ ਕਿਵੇਂ ਰਹੇਗਾ। ਤਕਰੀਬਨ ਦਿਨ ਦੇ ਸਮੇਂ ਮੌਸਮ ਠੀਕ ਰਹੇਗਾ। ਦੁਪਹਿਰ ਤੋਂ ਬਾਅਦ ਵੀਰੋ ਆਪਾਂ ਨੂੰ ਰਾਤ ਦੇ ਸਮੇਂ ਤੱਕ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਹਰ ਰੋਜ਼ ਦੀ ਤਰ੍ਹਾਂ ਵੀਰੋ ਮਿਲਦੀਆਂ ਰਹਿੰਦੀਆਂ ਨੇ, ਕਿਉਂਕਿ ਪ੍ਰੀ ਮਾਨਸੂਨ ਸੀਜ਼ਨ ਹੈ ਵੀਰੋ, ਕਿਸੇ ਵੀ ਸਮੇਂ ਮੌਸਮ ਖਰਾਬ ਹੋ ਸਕਦਾ ਹੈ। ਸੋ ਵੀਰੋ ਇਹ ਸੀ ਜਾਣਕਾਰੀ। ਆਪਾਂ ਸਵੇਰ ਦੀ ਵੀਡੀਓ ਦੇ ਵਿੱਚ ਫੇਰ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।